ਸਤਿ ਸ਼੍ਰੀ ਅਕਾਲ ਬਾਈ ਜੀ। ਕਹਿੰਦੇ ਜਿਹੜੇ ਬੰਦੇ ਜਿਉਂਦੇ ਨਹੀਂ ਵਿਕਦੇ, ਮੁੜ ਕੇ ਉਹਨਾਂ ਦੀਆਂ ਤਸਵੀਰਾਂ ਵਿਕਦੀਆਂ। ਬਿਲਕੁਲ ਬਾਈ ਜੀ, ਗੱਲ ਸੱਚ ਆ। ਜਿਹੜੇ ਬੰਦੇ ਜਿਉਂਦੇ ਜੀ ਨਹੀਂ ਵਿਕਦੇ, ਜਿਉਂਦੇ ਜੀ ਆਪਦੀ ਕੌਮ ਨਾਲ ਖੜ੍ਹੇ ਰਹਿੰਦੇ ਆ, ਜਿਉਂਦੇ ਜੀ ਇਨਸਾਨੀਅਤ ਨਾਲ ਖੜ੍ਹੇ ਰਹਿੰਦੇ ਆ, ਜਿਉਂਦੇ ਜੀ ਕੌਮ ਦੇ ਹੱਕਾਂ ਦੀ ਗੱਲ ਕਰਦੇ ਆ, ਫਿਰ ਉਹਨਾਂ ਦੀਆਂ ਇੱਦਾਂ ਤਸਵੀਰਾਂ ਲੱਗਦੀਆਂ ਤੇ ਹਰ ਮੈਦਾਨ ਫਤਿਹ ਹੁੰਦਾ ਉਹਨਾਂ ਦੀਆਂ ਤਸਵੀਰਾਂ। ਵਾਕਈ ਬਾਈ ਜੀ, ਜਿਹੜੇ ਬੰਦੇ ਜਿਉਂਦੇ ਨਹੀਂ ਵਿਕਦੇ, ਉਹ ਸੂਰਬੀਰ ਯੋਧਿਆਂ ਦੀਆਂ ਤਸਵੀਰਾਂ ਵਿਕਦੀਆਂ ਬਾਅਦ 'ਚ ਬਾਈ ਜੀ। ਉਹਨਾਂ ਦੇ ਨਾਂ ਦੇ ਝੰਡੇ ਲੱਗਦੇ ਆ ਬਾਈ ਜੀ, ਤੇ ਝੰਡਿਆਂ ਉੱਪਰ ਉਹਨਾਂ ਦੀਆਂ ਫੋਟੋ ਲੱਗਦੀਆਂ, ਜਿਹੜੇ ਬੰਦੇ ਜਿਉਂਦੇ ਜੀ ਜਾਗਦੀ ਜ਼ਮੀਰ ਹੋਣ ਦਾ ਸਬੂਤ ਦਿੰਦੇ ਨੇ। ਹਰ ਮੈਦਾਨ ਫਤਿਹ। ਵਾਕਿਆ ਸਹੀ ਗੱਲ ਬਾਈ ਜੀ, ਵਾਕਿਆ ਸਹੀ ਗੱਲ ਬਾਈ ਜੀ। ਤਸਵੀਰਾਂ ਹਮੇਸ਼ਾ ਉਹਨਾਂ ਬੰਦਿਆਂ ਦੀਆਂ ਵਿਕਦੀਆਂ ਜਿਹੜੇ ਬੰਦੇ ਕੁਛ ਕੌਮ ਲਈ ਕਰਕੇ ਜਾਂਦੇ ਆ, ਕੌਮ ਲਈ ਖੜ੍ਹੇ ਰਹਿੰਦੇ ਆ। ਉਹਨਾਂ ਸੂਰਬੀਰਾਂ ਦੀਆਂ ਫਿਰ ਇੱਦਾਂ ਤਸਵੀਰਾਂ ਲੱਗਦੀਆਂ। ਚਾਹੇ ਉਹਨਾਂ ਦੀ ਉਮਰ ਥੋੜ੍ਹੀ ਹੁੰਦੀ ਆ, ਪਰ ਜਿੰਨੀ ਵੀ ਹੁੰਦੀ ਆ, ਕੌਮ ਲਈ ਹੁੰਦੀ ਆ। ਸਤਿ ਸ਼੍ਰੀ ਅਕਾਲ ਜੀ।